ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਵੀ ਰਹਿ ਜਾਂਦਾ ਇੱਕ ਸਾਈਡ, ਕੋਟਕਪੂਰਾ ਵੀ ਨੇੜੇ ਹੀ ਹੈ, ਸਰਾਵਾਂ ਵੀ, ਇਹ ਆਂਢ ਗੁਆਂਢ ਦੇ ਪਿੰਡ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਤਿੰਨ ਚਾਰ ਕੁ ਪਸ਼ੂ ਆ। ਅੱਜ ਦੀ ਵੀਡੀਓ ਦੇ ਵਿੱਚ ਆ ਮੱਝ ਬਾਈ ਦੀ ਸੇਲ ਹੈ, ਵਿਕਾਊ ਆ, ਤਾਜੀ ਸੂਈ ਸਵਾਈ ਆ, ਬੱਚਾ ਇਹਦਾ ਆ ਖੜਾ, ਚੰਗੇ ਦੁੱਧ ਵਾਲੀ ਬਾਈ ਦੱਸਦਾ। ਬਾਕੀ ਗੱਲਾਂ ਬਾਤਾਂ ਵੀਰ ਨਾਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਜੀ,
ਚਮਕੌਰ ਸਿੰਘ, ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਜੀ।
ਪਚਾਨਵੇਂ ਤਿੰਨ ਸੌ ਅੱਠ ਸੌ ਅਠਾਨਵੇਂ।
ਇੱਕ ਵਾਰੀ ਫੇਰ ਦੱਸ ਜੀ।
ਪਚਾਨਵੇਂ ਤਿੰਨ ਸੌ ਅੱਠ ਸੌ ਅਠਾਨਵੇਂ।
ਕਿੰਨਵਾਂ ਸੂਆ ਬਾਈ?
ਦੂਜਾ ਜੀ।
ਸੂਈ ਨੂੰ ਸਮਾਂ
ਅੱਜ ਚੌਥਾ ਦਿਨ ਹੈ ਜੀ।
ਕਿੰਨਾ ਕੁ ਦੁੱਧ ਬੋਲਾ ਇਸ ਟਾਈਮ
ਰੇਟ ਗਿਆਰਾਂ ਕਿੱਲੋ ਹੈ।
ਹੈਗਾ?
ਹਾਂਜੀ।
ਲੇਵਾ ਥੋੜਾ ਵਿਖਾਉਂਦੀ ਆ।
ਇਹ ਕਸਮੇ ਲੇਵੇ ਜੀ ਹੈਗੀ, ਬਲੀ ਦੀ ਹੈ ਜੀ, ਵੱਧਣੀ ਵਾਲੇ ਦੀ, ਟੀਕਾ ਵੀ ਮੇਰੇ ਕੋਲ ਹੈਗਾ ਜੀ।
ਅੱਛਾ ਜੀ, ਗਿਆਰਾਂ ਕਿਲੋ ਤਿਆਰ ਆ, ਚੋ ਕੇ ਲੈ ਜੇ ਅਗਲਾ।
ਹਾਂਜੀ। ਹਾਂਜੀ, ਅਜੇ ਪਾੜਦਾ ਹੀ ਆ ਜੀ।
ਠੀਕ ਹੈ, ਦੁੱਧ ਬਣਿਆ ਨਹੀਂ।
ਹਾਂਜੀ।
ਕਿੰਨਾ ਕੁ ਪਿਆ ਜੂ ਬਾਈ?
ਇਹਨੇ ਪਹਿਲੇ ਸੂਏ ਚੌਦਾਂ ਕਿੱਲੋ ਦੁੱਧ ਦਿੱਤਾ, ਮੈਂ ਪੰਦਰਾਂ ਨਹੀਂ ਆਂਦਾ ਹੈ ਨਾ, ਨਾ ਤੇਰਾਂ ਕਵਾਂ, ਚੌਦਾਂ ਦਿੱਤਾ ਜਿੰਨਾ ਦਿੱਤਾ, ਵੱਧ ਨਹੀਂ ਘੱਟ ਨਹੀਂ ਕਹਿੰਦਾ, ਨਾ ਪੰਦਰਾਂ ਕਵਾਂ ਨਾ ਸੋਲਾਂ, ਐਤਕੀ ਸੋਲਾਂ ਨੂੰ ਜਾ ਵੜੂਗੀ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਅੱਜ ਗਿਆਰਾਂ ਹੈਗਾ।
ਹਾਂਜੀ।
ਕੱਢੀਏ ਬਾਹਰ ਨੂੰ, ਵਿਖਾਈਏ ਤੋਰ ਕੇ। ਦੋਸਤੋ, ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਮੈਂ ਇਹਦੇ ਥੱਲੋਂ ਚੋਇਆ, ਤੁਸੀਂ ਸੁਣ ਹੀ ਲਿਆ ਨਾ। ਬਾਈ ਕਹਿੰਦਾ ਮੈਂ ਵੱਧ ਕਵਾਂ ਨਾ ਘੱਟ ਕਵਾਂ, ਐਰਕੀ ਬਾਈ ਕਹਿੰਦਾ ਸੋਲਾਂ ਕਿਲੋ ਵਾਂਗੂ ਚਵਾ ਦੂ। ਅੱਜ ਗਿਆਰਾਂ ਕਿਲੋ ਬੌਲਾ ਤਿਆਰ ਆ। ਬਾਈ ਕਹਿੰਦਾ ਦੁੱਧ ਬਣਿਆ ਨਹੀਂ, ਚੌਥਾ ਦਿਨ ਆ, ਦੁੱਧ ਪਾਟਦਾ।
ਚੌਥਾ ਦਿਨ।
ਆ ਨਾੜੂਆ ਵੇਖ ਲਓ ਬੱਚੇ ਦਾ। ਬਾਕੀ ਜਿਹਦੇ ਪਸੰਦ ਆਊਗੀ ਦੋ ਟਾਈਮ ਚੋ ਕੇ ਲੈ ਲਿਓ। ਬਾਈ ਕਹਿੰਦਾ ਲੇਵਾ ਜ਼ਰੂਰ ਟੈਟ ਜਿਹਾ ਵਿਖਾਉਂਦੀ ਆ, ਪਰ ਦੁੱਧ ਬਾਈ ਕਹਿੰਦਾ ਗਿਆਰਾਂ ਕਿਲੋ ਹੈਗਾ। ਭਾਵਾਂ ਦੁੱਧ ਚੋ ਕੇ ਚੁੱਲ੍ਹੇ ਤੇ ਗੈਸ ਤੇ ਧਰ ਕੇ ਵੇਖ ਲਓ, ਪਾਟਦਾ ਬਾਈ ਕਹਿੰਦਾ, ਜਾਣੀ ਕਿ ਮਤਲਬ ਦੁੱਧ ਬਣਿਆ ਨਹੀਂ, ਚੌਥਾ ਦਿਨ ਹੀ ਅੱਜ ਬਾਈ ਕਹਿੰਦਾ। ਵਜਨ ਵਜਨ ਬਹੁਤ ਹੈ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਵਜਨ ਵਾਲੀ, ਦੂਜਾ ਸੂਆ ਝੋਟੀ, ਛੇ ਦੰਦ ਝੋਟੀ ਹੈ, ਦੰਦਾਂ 'ਚ ਆ ਹਜੇ। ਗਿਆਰਾਂ ਕਿਲੋ ਅੱਜ ਬਾਈ ਕਹਿੰਦਾ ਤਿਆਰ ਹੈ, ਜਿਹਦੇ ਪਸੰਦ ਆਊ ਆਪਦੀ ਦੋ ਟਾਈਮ ਚਾਰ ਟਾਈਮ ਅਗਲਾ ਚੋ ਕੇ ਲੈ ਲੇ। ਸੇਵਾ ਸੰਭਾਲ ਕਰਨ ਵਾਲੇ ਬਾਈ ਦੇ ਡਿੱਕੇ ਕੱਢੇ ਪਏ ਆ, ਰਾਜੀ ਰੂਜੀ ਬਹੁਤ ਹੈ, ਸੀਲ ਸਾਊ ਵੀ ਬਾਈ ਕਹਿੰਦਾ ਬਹੁਤ ਆ, ਵਹਿੜਾਂ ਵਰਗੀ ਆ। ਆ ਤੁਸੀਂ ਵੇਖ ਲਓ।
ਕਿਵੇਂ ਹੱਥ ਫੇਰੀ ਥੱਲੇ ਥੱਲੇ
ਠੀਕ ਹੈ। ਬਾਈ ਕਹਿੰਦਾ ਜਿਵੇਂ ਮਰਜ਼ੀ ਥੱਲੇ ਥੱਲੇ ਹੱਥ ਫੇਰੀ ਜਾਓ ਲੇਵੇ ਤੇ, ਤੇ ਲੱਤ ਵੀ ਨਹੀਂ ਚੱਕਦੀ। ਬਾਕੀ ਤੁਸੀਂ ਵੇਖ ਹੀ ਲਿਆ, ਇੱਥੇ ਤਾਂ ਹੁਣ ਨੇੜੇ ਕੁੱਤਾ ਭੌਂਕੀ ਜਾਂਦਾ ਸੀਗਾ, ਇੱਥੇ ਵੀ ਨਹੀਂ ਕਰਮ ਵਾਲੀ ਨੇ ਲੱਤ ਚੱਕੀ। ਲੇਵੇ ਤੇ ਹੱਥ ਮਾਰ ਕੇ ਵਿਖਾਇਆ ਬਾਈ ਨੇ ਥਣਾਂ ਤੇ, ਹਵਾਨੇ ਤੇ ਬਰੀਕ ਬਰੀਕ ਵੇਨ ਚੰਗੀਆਂ। ਦੁਪਹਿਰੇ ਵੀਡੀਓ ਬਣਾ ਰਹੇ ਆ ਢਾਈ ਕੁ ਵਜੇ, ਸ਼ਾਮ ਦੀ ਚਵਾਈ 'ਚ ਸਾਢੇ ਤਿੰਨ ਘੰਟੇ ਪਏ ਆ ਛੇ ਵਜੇ ਦੇ ਹਿਸਾਬ ਨਾਲ। ਜਿਹਦੇ ਪਸੰਦ ਆ। ਬਾਕੀ ਗੱਭਣ ਦਾ ਵਹਿਮ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਵਹਿਮ।
ਸੀਲ ਪੂਰੀ ਆ, ਕਿਵੇਂ ਹੱਥ ਉੱਥ ਲਾਈ ਜਾਓ।
ਸੀਲ ਪੂਰੀ ਹੈ, ਜਦੋਂ ਬਾਈ ਕਹਿੰਦਾ ਚੋ ਕੇ ਲੈ ਜੇ ਅਗਲਾ, ਦੁੱਧ ਤਿਆਰ ਹੈ ਗਿਆਰਾਂ ਕਿਲੋ ਬੌਲਾ, ਸੋਲਾਂ ਕਿਲੋ ਬਾਈ ਦੱਸਦਾ ਦੁੱਧ ਪਿਆਜੂ। ਬਾਕੀ ਹੋਰ ਚਾਰਾਂ ਪੰਜਾਂ ਦਿਨਾਂ ਨੂੰ ਇਹਨੇ ਦੁੱਧ ਤੇ ਆ ਜਾਣਾ। ਜੇ ਕੋਈ ਦੁੱਧ ਜੋਕ ਕੇ ਲੈ ਜਾਣਾ ਚਾਹੁੰਦਾ ਦੁੱਧ ਜੋਕ ਕੇ ਲੈ ਜੇ, ਜੇ ਕੋਈ ਅੱਜ ਗਿਆਰਾਂ ਕਿਲੋ ਬੌਲੇ ਤੇ ਲੈ ਜਾਣੀ ਚਾਹੁੰਦਾ ਬੌਲੇ ਤੇ ਲੈ ਜੇ। ਬੰਨ ਲਾ ਬਾਈ, ਮਗਰ ਕੱਟਾ ਮੇਲ ਕਾਫ ਕਰੜਾ।
ਕੱਟਾ ਪਿੰਡੋਂ ਹੀ ਝੋਟੇ ਤੋਂ ਮਲਾਈ ਆ, ਸਾਡੇ ਜਵਰਾਜ ਦਾ ਬੱਚਾ ਗਾ, ਉਹ ਤੋਂ ਮਲਾਈ ਸੀਗੀ ਇੱਥੇ।
ਠੀਕ ਹੈ ਦੋਸਤੋ, ਬਾਈ ਕਹਿੰਦਾ ਪਿੰਡ ਹੀ ਆਪਣੇ ਸਾਹਣ ਆ, ਜਵਰਾਏ ਸਾਹਣ ਦਾ ਬੱਚਾ, ਉਹ ਤੋਂ ਡਾਇਰੈਕਟ ਕ੍ਰਾਸ ਬਾਈ ਕਹਿੰਦਾ ਕਰਾਈ ਸੀ। ਘਰ ਦੀ ਝੋਟੀ ਹੈ, ਸੀਲ ਸਾਊ ਫੁੱਲ ਹੈ। ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ, ਜਿਹੜੇ ਪਾਸੇ ਦੀ ਮਰਜ਼ੀ ਹੱਥ ਪੱਲਾ ਮਾਰੋ, ਲੱਤ ਵੀ ਨਹੀਂ ਚੱਕਦੀ। ਧੱਕਾ ਦੇ ਕੇ ਮਾੜੀ ਮੋਟ ਹਿਲਾਉਣੀ ਪਊ ਜੇ ਹਿਲਾਉਣੀ ਹੋਵੇ, ਐ ਨੀ ਗਾ ਕਿ ਛੱਡ।
ਪੋਲੀ ਗਾਈਆਂ ਵਰਗੀ ਆ, ਪੋਲੀ ਪਾਲੀ ਪੂਰੀ, ਭਲਾ ਪੰਜ ਵਾਰੀ ਦਿਹਾੜੀ ਚੋਲੋ, ਭਲਾ ਚਾੜ ਤੇ ਚੋਲੋ, ਸੀਲ ਇੰਨੀ ਆ। ਤਿੰਨ ਮਹੀਨੇ ਅਸੀਂ ਆਪ ਛੱਡੀ ਆ ਦੁੱਧੋਂ।
ਠੀਕ ਹੈ, ਜਾਇਜ਼ ਜਿਹਾ ਮੁੱਲ ਬਾਈ
ਮੁੱਲ ਇਹਦਾ ਫੋਨ ਤੇ ਕਰਾਂਗੇ।
ਫੋਨ ਤੇ।
ਹੁਣ ਆਹ ਉਹਦੇ ਵੀ ਪੌਣੇ ਤਿੰਨ ਰਹਿ ਗਏ, ਉਹ ਵੀ ਨਹੀਂ ਤੂੜੀ ਤੇ ਹੀ ਮੋੜਾਂਗੇ, ਉਹ ਵੀ ਸੀਲ ਆ।
ਠੀਕ ਹੈ, ਸਹੀ ਹੈ।
ਹਾਂ,
ਪਸ਼ੂ ਬਾਈ ਕਹਿੰਦਾ ਆਪਣੇ ਸਾਰੇ ਸੀਲ ਹੈ, ਮੁੱਲ ਬਾਈ ਕਹਿੰਦਾ ਆਪਾਂ ਫੋਨ ਤੇ ਹੀ ਕਰਾਂਗੇ। ਮਾੜਾ ਦੱਸ ਦਿੰਦੇ ਪਤਾ ਜਿਹਾ ਲੱਗ ਜਾਂਦਾ ਕਿ ਫੋਨ ਤੇ ਹੀ ਕਰ
ਬਸ ਦੇਣ ਲੈਣ ਵਾਲਾ ਹੀ ਆ, ਪਰ ਮੈਂ ਵੀ ਹਾਂ ਦੇਣ ਲੈਣ ਵਾਲਾ ਹੀ ਆ, ਮੁੱਲ ਕੋਈ ਵੱਧ ਨਹੀਂ ਕਰਦੇ ਕਿ ਪੂਰਾ ਪੂਰਾ ਹੀ ਕਰਾਂਗੇ ਜਿੰਨੇ ਦੀ ਦੇਣੀ ਆ।
ਫੋਨ ਤੇ ਹੀ ਕਰਨਾ।
ਪਰ ਭਰਾ ਵੀ ਮੇਰੇ ਖਿਆਲ ਰੱਖਣਾ ਨਾ ਵੀ ਜਾਇਜ਼ ਹੀ ਮੰਗੂੰਗਾ ਜਿੰਨੇ ਦੀ ਦੇਣੀ ਆ।
ਹੂੰ ਠੀਕ ਹੈ,
ਚਵਾਈ ਦੀ ਸੀਲ ਦੀ ਗਾਰੰਟੀ ਆ, ਪੋਲੀ ਦੀ।
ਠੀਕ ਹੈ, ਸਹੀ ਹੈ ਜੀ। ਦੋਸਤੋ ਬਾਈ ਕਹਿੰਦਾ ਉਨੇ ਕੀ ਪੈਸੇ ਮੰਗੂਗਾ ਜਿੰਨੇ ਲੈਣੇ ਆ, ਮੁੱਲ ਕਰ ਲਾਂਗੇ ਬਾਈ ਕਹਿੰਦਾ ਫੋਨ ਤੇ। ਬਾਕੀ ਅਗਲੇ ਦੀ ਮਰਜ਼ੀ ਆ ਮੁੱਲ ਫੋਨ ਤੇ ਕਰਨਾ ਜਾਂ ਦੱਸਣਾ, ਕਿਉਂਕਿ ਆਪਣਾ ਤਾਂ ਪੁੱਛ ਲਿਆ, ਪੁੱਛਣ ਦਾ ਫਰਜ਼ ਹੈ। ਬਾਕੀ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਗਿਆਰਾਂ ਕਿਲੋ ਤਿਆਰ ਆ, ਸੋਲਾਂ ਕਿਲੋ ਵਾਂਗੂ ਪਿਆਜੂ, ਚੌਦਾਂ ਕਿਲੋ ਦੁੱਧ ਬਾਈ ਕਹਿੰਦਾ ਚੋਇਆ ਆਪਾਂ ਪਹਿਲੇ ਸੂਏ, ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ। ਬੌਲਾ ਹਜੇ ਦੁੱਧ ਨਹੀਂ ਬਣਿਆ, ਗਿਆਰਾਂ ਕਿਲੋ ਤਿਆਰ ਆ। ਜਿਹੜੇ ਹਿਸਾਬ ਨਾਲ ਬੌਲਾ ਬਾਈ ਦੱਸਦਾ ਗਿਆਰਾਂ ਕਿਲੋ ਹੈਗਾ, ਉਹ ਹਿਸਾਬ ਨਾਲ ਤਾਂ ਪੰਦਰਾਂ ਸੋਲਾਂ ਦੁੱਧ ਪਿਆਉਣ ਦਾ ਹੱਕ ਬਣਦਾ। ਬਾਕੀ ਜਿਹਦੇ ਪਸੰਦ ਆਊਗੀ ਭਾਵੇਂ ਚਾਰਾਂ ਦਿਨਾਂ ਨੂੰ ਲੈ ਜੇ, ਭਾਵੇਂ ਕੋਈ ਅੱਜ ਲੈ ਜਾਓ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਚੰਗੇ ਦੁੱਧ ਵਾਲੀ ਝੋਟੀ ਆ, ਦੂਜਾ ਸੂਆ, ਮੂੰਹ ਤੋਂ ਛੇ ਦੰਦ, ਪਿੰਡ ਬਹਿਬਲ ਕਲਾਂ 'ਚ ਖੜੀ ਆ। ਫੋਨ ਨੰਬਰ ਬਾਕੀ ਸਕਰੀਨ ਤੇ ਚੱਲੀ ਜਾਂਦਾ। ਦੁਪਹਿਰੇ ਵੀਡੀਓ ਬਣਾ ਰਹੇ ਆ ਢਾਈ ਵਜੇ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਸਾਢੇ ਤਿੰਨ ਘੰਟੇ ਪਏ ਆ।
ਕੋਈ ਪਾਰੀਆਂ ਨੂੰ ਥਾਨ ਨਹੀਂ, ਵੇਖ ਲਾ ਉਵੇਂ ਹੀ ਥਾਣ ਪਏ ਆ, ਨਹੀਂ ਪਾਰੀ ਤਾਂ ਵੇਲਾ ਕਿੱਲਿਆਂ ਵਾਂਗੂ ਕਰ ਦਿੰਦੇ ਆ। ਵੇਖ ਲਓ ਥੱਲੇ ਸੁੰਗੜੇ ਉਵੇਂ ਪਏ ਆ, ਬੱਚਾ ਲਾ ਦਿੰਦਾ ਉਵੇਂ ਪਸਮਾ ਕਰ ਦੂਗੀ, ਪਰ ਆਪਣੇ ਉਹ ਕੰਮ ਨਹੀਂ, ਜੱਟੂ ਬੰਦੇ ਆ, ਸ਼ੌਂਕ ਨਾਲ ਜਾਨਵਰ ਸਾਂਭੇ।
ਠੀਕ ਹੈ, ਸਹੀ ਹੈ।
ਦੋਸਤੋ, ਬਾਈ ਕਹਿੰਦਾ ਜੱਟ ਬੰਦੇ ਆ, ਆਪਣੇ ਸ਼ੌਂਕ ਨਾਲ ਜਾਨਵਰ ਸਾਂਭੇ ਆ, ਆਈ ਨੀਗਾ ਉਹ ਕਿੱਲਿਆਂ ਵਾਲੇ ਥਣ। ਬਾਈ ਦਾ ਕਹਿਣ ਦਾ ਮਤਲਬ ਇਹ ਹੈ ਕਿ ਸੁਬਾਹ ਦੀ ਚੋਈ ਵੀ ਹੈ, ਛੱਡੀ ਨਹੀਂ। ਜੇ ਛੱਡੀ ਹੁੰਦੀ ਤਾਂ ਆਪੇ ਥਣ ਪਾਸਵੇਂ ਹੋਣੇ ਸੀਗੇ, ਲੇਵਾ ਫਸਿਆ ਫਿਰਦਾ ਹੋਣਾ ਸੀ, ਪਰ ਸੁਬਾਹ ਦੀ ਚਵਾਈ ਹੋਈ ਆ। ਮੁੱਲ ਫੋਨ ਤੇ ਹੀ ਹੋ ਜਾਊਗਾ, ਕਰੂੰਗਾ ਬਾਈ ਕਹਿੰਦਾ ਉਹਨੇ ਹੀ ਜਿੰਨੇ ਆਪਾਂ ਲੈਣੇ ਆ, ਮਾਨਤਾਨ ਹੋ ਜਾਊਗਾ। ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।